ਕਰਕੇ ਮਾਲਵਾ ਖੇਤਰ ਦੇ ਲੋਕਾਂ ਦੇ ਨਾਲ ਜੁੜੀ ਹੋਈ ਹੈ। ਖਬਰ ਇਹ ਹੈ ਕਿ ਹੁਣ ਰਾਜਪੁਰਾ ਤੋਂ ਚੰਡੀਗੜ੍ਹ ਦੌੜੇਗੀ ਟ੍ਰੇਨ। Rajpura-Mohali Railway link ਨੂੰ ਕੇਂਦਰ ਦੇ ਵੱਲੋਂ ਹਰੀ ਝੰਡੀ ਦੇ ਦਿੱਤੀ ਗਈ ਹੈ। ਪ੍ਰੋਜੈਕਟ ਦੇ ਲਈ ਦੋ ਸੌ ਦੋ ਦਸ਼ਮਲਵ ਨੜਿੰਨਵੇਂ ਕਰੋੜ ਦਾ ਬਜਟ ਜਾਰੀ ਕਰ ਦਿੱਤਾ ਗਿਆ। ਰਾਜਪੁਰਾ ਮੋਹਾਲੀ ਰੇਲਵੇ ਲਾਈਨ ਦਾ ਕੰਮ ਜਲਦ ਸ਼ੁਰੂ ਹੋਵੇਗਾ। ਤਾਂ ਇਸ ਦੇ ਨਾਲ ਬਠਿੰਡਾ, ਬਰਨਾਲਾ, ਨਾਭਾ, ਪਟਿਆਲਾ, ਧੂਰੀ, ਰਾਜਪੁਰਾ ਦੇ ਲੋਕਾਂ ਨੂੰ ਚੰਡੀਗੜ੍ਹ ਆਉਣਾ ਸੌਖਾ ਹੋ ਜਾਵੇਗਾ, ਵੱਡੀ ਰਾਹਤ ਮਿਲੇਗੀ। ਕਿਉਂਕਿ ਪਹਿਲਾਂ ਗੱਲ ਕਰੀਏ ਤਾਂ ਪਹਿਲਾਂ ਜੋ ਗੰਗਾ ਨਗਰ ਤੋਂ, ਬਠਿੰਡਾ ਤੋਂ ਜਿਹੜੀ ਪੂਰੀ ਰੇਲਵੇ ਲਾਈਨ ਹੈ ਸਿੱਧੀ, ਉਹ ਰਾਜਪੁਰਾ ਤੱਕ ਸੀ। ਜੇਕਰ ਕਿਸੇ ਨੇ ਗੰਗਾ ਨਗਰ ਤੋਂ ਆਉਣਾ ਆਉਣਾ ਹੁੰਦਾ ਹੈ, ਬਠਿੰਡਾ ਤੋਂ ਆਉਣਾ ਹੁੰਦਾ ਹੈ, ਬਰਨਾਲਾ ਤੋਂ ਆਉਣਾ ਹੁੰਦਾ ਤਾਂ ਰਾਜਪੁਰਾ ਤੱਕ ਰੇਲ ਤੇ ਆ ਸਕਦਾ ਸੀ, ਟ੍ਰੇਨ ਤੇ ਆ ਸਕਦਾ ਹੈ। ਉਸ ਤੋਂ ਬਾਅਦ ਚ ਰਾਜਪੁਰਾ ਤੋਂ ਜਾਂ ਤੁਹਾਨੂੰ ਬੱਸ ਲੈ ਕੇ ਮੋਹਾਲੀ ਚੰਡੀਗੜ੍ਹ ਆਉਣਾ ਪਵੇਗਾ ਜਾਂ ਫਿਰ ਵਾਇਆ ਅੰਬਾਲਾ ਫਿਰ ਚੰਡੀਗੜ੍ਹ ਪਹੁੰਚਣਾ ਪਵੇਗਾ। ਉਸ ਦੇ ਵਿੱਚ ਸਮਾਂ ਬਹੁਤ ਲੋਕਾਂ ਦਾ ਖਰਾਬ ਹੁੰਦਾ ਸੀਗਾ। ਤਾਂ ਸਿੱਧੇ ਤੌਰ ਤੇ ਮਾਲਵਾ ਖੇਤਰ ਦੇ ਲੋਕਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਮਾਲਵਾ ਖੇਤਰ ਦੇ ਲੋਕਾਂ ਦੇ ਵੱਲੋਂ ਇਸ ਗੱਲ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਕਦੋਂ ਰੇਲਵੇ ਲਾਈਨ ਦੀ ਰਾਜਪੁਰਾ ਤੋਂ ਮੋਹਾਲੀ ਚੰਡੀਗੜ੍ਹ ਤੱਕ ਕਨੈਕਟੀਵਿਟੀ ਹੋਵੇਗੀ। ਤੇ ਉਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ Rajpura-Mohali Railway link ਨੂੰ ਕੇਂਦਰ ਨੇ ਹਰੀ ਝੰਡੀ ਦੇ ਦਿੱਤੀ ਹੈ। ਸਮਾਂ ਜ਼ਰੂਰ ਪ੍ਰੋਜੈਕਟ ਨੂੰ ਲੱਗੇਗਾ, ਪਰ ਰਾਹ ਜ਼ਰੂਰ ਪੱਧਰਾ ਹੋ ਗਿਆ, ਕਿਉਂਕਿ ਪਹਿਲਾਂ ਕਈ ਵਾਰ ਮੰਗਾਂ ਰੱਖੀਆਂ ਗਈਆਂ, ਕਈ ਵਾਰ ਭਰੋਸੇ ਦਿੱਤੇ ਗਏ, ਪਰ ਹੁਣ ਪ੍ਰੋਜੈਕਟ ਵਾਸਤੇ ਦੋ ਸੌ ਦੋ ਦਸ਼ਮਲਵ ਨੜਿੰਨਵੇਂ ਕਰੋੜ ਦਾ ਬਜਟ ਜਾਰੀ ਕਰ ਦਿੱਤਾ ਗਿਆ ਹੈ। ਆ ਸਾਡੇ ਨਾਲ ਖੁਦ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਜੁੜ ਚੁੱਕੇ ਨੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ news18 punjab ਤੇ। ਮਾਲਵਾ ਖੇਤਰ ਦੇ ਲੋਕਾਂ ਦੇ ਨਾਲ ਜੁੜਿਆ ਹੋਇਆ ਇਹ ਵੱਡਾ ਤੋਹਫਾ ਵੀ ਹੈ, ਵੱਡੀ ਖਬਰ ਵੀ ਹੈ ਕਿ ਜੋ ਰਾਜਪੁਰਾ ਤੋਂ ਮੋਹਾਲੀ ਤੇ ਚੰਡੀਗੜ੍ਹ ਦੀ ਰੇਲਵੇ ਲਾਈਨ ਦੀ ਕਨੈਕਟੀਵਿਟੀ ਹੋਵੇਗੀ। ਸਰ, ਤੁਸੀਂ ਜੋ ਹੋਰ ਵਿਸਥਾਰ ਦੇ ਨਾਲ ਜਾਣਕਾਰੀ ਦੇ ਸਕੋ।
ਸਤਿ ਸ਼੍ਰੀ ਅਕਾਲ ਤੇਜਾ ਜੀ। ਤੁਸੀਂ ਮੈਂ ਪਤਾ ਨਹੀਂ ਕਿੱਥੋਂ ਕਿੱਥੋਂ ਤੁਸੀਂ ਪਤਾ ਲਾ ਲੈਂਦੇ ਹੋ ਸਾਰੀਆਂ ਗੱਲਾਂ। ਇਹ ਇਹ ਚਲੋ ਪੰਜਾਬ ਦੇ ਜਿਹੜੀਆਂ ਹੱਕ ਲਈ ਨੇ ਉਹ ਜ਼ਰੂਰ ਲੱਗਣੀਆਂ ਵੀ ਚਾਹੀਦੀਆਂ।
ਜੀ ਬਿਲਕੁਲ।
ਇਹ ਦੇਖੋ ਤੇਜਾ ਜੀ, ਮੇਰੇ ਲਈ ਇਦੋਂ ਬੀਜੇਪੀ, ਨਰਿੰਦਰ ਮੋਦੀ ਜੀ, ਉਹਨਾਂ ਨੇ ਇਸੇ ਕਰਕੇ ਪੰਜਾਬ ਚੋਂ ਮੈਨੂੰ ਮੰਤਰੀ ਲਿਆ।
ਹੂੰ
ਮੇਰੇ ਇਸੇ ਪੰਜਾਬ ਦੇ ਵੀ ਮੈਂ ਸੁਪਨੇ ਪੂਰੇ ਕਰ ਸਕਾਂ, ਇਸੇ ਕਰਕੇ ਮੈਨੂੰ ਮਿਨਿਸਟਰੀ 'ਚ ਉਹਨਾਂ ਨੇ ਲਿਆ। ਇਹ ਕੋਈ ਮੈਂ ਆਪ ਸੱਤਾ 'ਚ ਬਹਿਣ ਲਈ ਤਾਂ ਮੈਨੂੰ ਕੋਈ ਉਹਨਾਂ ਨੇ ਬਣਾਇਆ ਨਹੀਂ ਤੇ ਹੁਣ ਉਹਨਾਂ ਨੇ ਪੰਜਾਬ ਦੇ ਦੀਆਂ ਜਿਹੜੀਆਂ ਇਹ ਤੀਹ ਤੀਹ ਚਾਲੀ ਚਾਲੀ ਸਾਲ ਪੁਰਾਣੀਆਂ ਸਭ ਤੋਂ ਵੱਡੀ ਇੱਕ ਇਹ ਆਪਣੀ ਰਾਜਧਾਨੀ ਨਾਲ ਸਾਰਾ ਮਾਲਵਾ ਹੈ ਜਿਹੜਾ, ਜਿਹਦੇ 'ਚ ਉਧਰੋਂ ਫਾਜ਼ਿਲਕਾ ਤੋਂ ਲੈ ਕੇ ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਸੰਗਰੂਰ, ਬਰਨਾਲਾ, ਪਟਿਆਲਾ, ਹਾਂਜੀ, ਇਹ ਸਾਰਾ ਆਪਣੀ ਰਾਜਧਾਨੀ ਚੰਡੀਗੜ੍ਹ ਨਾਲ ਜੁੜਿਆ ਨਹੀਂਗਾ।
ਜੀ। ਹੂੰ ਹੂੰ
ਤੇ ਉਹਨੂੰ ਇਹ ਰਾਜਪੁਰੇ ਤੋਂ ਜੋੜਨਾ, ਜਿਹੜਾ ਇਹ ਚੌਵੀ ਕਿਲੋਮੀਟਰ ਦਾ ਸਾਡੇ ਕੋਲੇ ਟੁਕੜਾ ਪਿਆ ਏ, ਤੇ ਉਹਦੇ ਲਈ ਤਕਰੀਬਨ ਇਹ ਤਾਂ ਹਜੇ ਜਿਹੜੇ ਅੰਕੜੇ ਨੇ ਥੋੜੇ ਆ, ਹਜੇ ਰਸਤੇ ਤੋਂ ਸ਼ੁਰੂ ਤਕਰੀਬਨ ਇਹਨੂੰ ਇਹ ਪੰਜ ਸੌ ਕਰੋੜ ਤੋਂ ਉੱਤੇ ਜਾਊਗਾ ਜਿਹੜਾ ਇਹਦੀ ਰਕਮ ਆਏਗੀ ਪੂਰੀ, ਜਿਹੜੀ ਜ਼ਮੀਨ ਲਵਾਂਗੇ।
ਜੀ, ਹੂੰ ਜੀ ਠੀਕ ਹੈ,
ਮਤਲਬ ਉਹਦਾ ਸਾਰਾ ਟੋਟਲ ਸਰਵੇ ਹੋ ਗਿਆ, ਪੈਸੇ ਦਾ ਸਾਰਾ ਜਿੰਨਾ ਲੱਗਣਾ ਉਹਦਾ ਹਿਸਾਬ ਕਿਤਾਬ ਹੋ ਗਿਆ।
ਹੂੰ
ਜਿਹੜਾ ਪਹਿਲਾਂ ਮਨਜ਼ੂਰੀ ਆ ਜਿਹੜੀ ਜਿਵੇਂ ਕਹਿ ਰਹੇ ਆ ਵੀ ਦੋ ਸੌ ਕਰੋੜ ਰੁਪਈਆ, ਇਹ ਤਾਂ ਅਲੱਗ ਇੱਕ ਹਿਸਾਬ ਹੁੰਦਾ ਰੇਲਵੇ ਦਾ, ਉਹਦੇ ਲਈ ਰੱਖ ਦਿੱਤਾ ਏ। ਤੇ ਇਹ ਬਹੁਤ ਛੇਤੀ ਤੁਸੀਂ ਦੇਖੋਗੇ, ਬਹੁਤ ਛੇਤੀ ਤੁਸੀਂ ਦੇਖੋਗੇ ਤੇਜਾ ਜੀ, ਇਹ ਸਾਰਾ ਮਹਿਕਮਾ ਤੁਹਾਨੂੰ ਇੱਥੇ ਕੰਮ ਕਰਦਾ ਵੀ ਦਿਖੇਗਾ ਬੜੀ ਛੇਤੀ।
ਠੀਕ ਹੈ। ਹੂੰ
ਮੇਰੀ ਤਾਂ ਮੇਰਾ ਤਾਂ ਮੰਨਣਾ ਵੀ ਮੈਂ ਇਹਨੂੰ ਦੋ ਸਾਲ ਦੇ ਅੰਦਰ ਅੰਦਰ ਇਹ ਟਰੈਕ ਆ ਜਿਹੜਾ ਇਹਨੂੰ ਪੂਰਾ ਕਰ ਸਕੀਏ ਦੋ ਸਾਲ ਦੇ ਅੰਦਰ।
ਬਿਲਕੁਲ ਬਿੱਟੂ ਜੀ ਬਹੁਤ ਵੱਡਾ ਦਾਅਵਾ ਕਰ ਰਹੇ ਕਿ ਦੋ ਸਾਲ ਦੇ ਵਿੱਚ ਪ੍ਰੋਜੈਕਟ ਪੂਰਾ ਹੋ ਜਾਵੇਗਾ। ਬਿੱਟੂ ਜੀ, ਤੁਸੀਂ ਵੀ ਸਮਝਦੇ ਹੋ ਕਿ ਬਹੁਤ ਵਾਰ ਇਹ ਮੰਗ ਵੀ ਰੱਖੀ ਗਈ, ਕਈ ਵਾਰ ਭਰੋਸੇ ਵੀ ਮਿਲੇ, ਪਰ ਆਖਰਕਾਰ ਹੁਣ ਮਨਜ਼ੂਰੀ ਮਿਲ ਗਈ ਹੈ। ਜਿਵੇਂ ਕਿ ਤੁਸੀਂ ਵੀ ਜ਼ਿਕਰ ਕੀਤਾ ਕਿ ਪੂਰਾ ਪੂਰਾ ਮਾਲਵਾ ਖੇਤਰ ਇਸ ਦੇ ਨਾਲ ਕਵਰ ਹੋਵੇਗਾ, ਕਿਉਂਕਿ ਸਵਾਲ ਬਹੁਤ ਵੱਡਾ ਸੀ ਕਿ ਜੇਕਰ ਕੋਈ ਗੰਗਾਨਗਰ ਤੋਂ ਆ ਰਿਹਾ, ਬਠਿੰਡੇ ਤੋਂ ਆ ਰਿਹਾ, ਬਰਨਾਲੇ ਤੋਂ ਆ ਰਿਹਾ, ਤਾਂ ਰਾਜਪੁਰਾ ਤੱਕ ਤਾਂ ਉਹ ਟ੍ਰੇਨ ਤੇ ਆ ਸਕਦਾ, ਉਸ ਤੋਂ ਬਾਅਦ ਚ ਫਿਰ ਚੰਡੀਗੜ੍ਹ ਮੋਹਾਲੀ ਪਹੁੰਚਣ ਲਈ ਉਸ ਨੂੰ ਜਾਂ ਤਾਂ ਬੱਸ ਲੈਣੀ ਪਵੇਗੀ ਜਾਂ ਫਿਰ ਵਾਇਆ ਅੰਬਾਲਾ ਆਉਣਾ ਪਵੇਗਾ।
ਤੇਜਾ ਜੀ, ਪੰਜਾਬ ਜਿਹੜਾ ਹੈ ਨਾ ਉਹ ਬਹੁਤ ਪਿੱਛੇ ਰਹਿ ਗਿਆ ਇਸੇ ਗੱਲਾਂ ਕਰਕੇ। ਇਹ ਪੰਜਾਬ ਨੂੰ ਅੱਗੇ ਲਿਆਉਣ ਲਈ, ਨਾਲੇ ਗੱਲ ਅੱਗੇ ਕੀ ਹੁੰਦਾ ਸੀ ਵੀ ਜਦੋਂ ਵੀ ਕਿਤੇ ਰੇਲ ਟਰੈਕ ਬਣਦਾ ਨਾ, ਉਹ ਅੱਧੇ ਅੱਧੇ ਪੈਸੇ ਦੇਣੇ ਪੈਂਦੇ ਆ, ਅੱਧਾ ਰੇਲਵੇ ਮਹਿਕਮੇ ਬਣਾਉਣ ਦਾ ਕੰਮ ਕਰਦਾ ਤੇ ਜ਼ਮੀਨ ਆ ਜਿਹੜੀ ਉਹ ਸਟੇਟ ਦਿੰਦੀ ਆ।
ਹੂੰ ਜੀ।
ਜਦੋਂ ਹੁਣ ਮੈਂ ਮੰਤਰੀ ਆ ਗਿਆ, ਮੈਂ ਕਿਹਾ ਸਟੇਟ ਦੇ ਕੋਲ ਤੁਹਾਨੂੰ ਪਤਾ ਬਹੁਤ ਪਿੱਛੇ ਰਹਿ ਗਏ, ਆਪਣੇ ਕੋਲ ਪੈਸੇ ਨਹੀਂ ਗੇ।
ਹੂੰ
ਤੇ ਅਸੀਂ ਇਹ ਫੈਸਲਾ ਬਹਿ ਕੇ ਕੀਤਾ, ਪ੍ਰਾਈਮ ਮਿਨਿਸਟਰ ਸਾਹਿਬ ਨਾਲ ਗੱਲ ਕਰਕੇ, ਅਸ਼ਵਨੀ ਵੈਸ਼ਨਵ ਜੀ ਸਾਡੇ ਰੇਲ ਮਿਨਿਸਟਰ ਕੈਬਨਿਟ ਨੇ, ਉਹਨਾਂ ਨਾਲ ਬਹਿ ਕੇ ਵੀ ਇਸ ਹਿਸਾਬ ਨਾਲ ਤਾਂ ਟਰੈਕ ਸਾਡੇ ਬਣੂਗਾ ਹੀ ਨਹੀਂ, ਕੋਈ ਪੰਜਾਬ ਕੋਲ ਪੈਸਾ ਨਹੀਂ ਗਾ ਦੇਣ।
ਜੀ।
ਤੇ ਇਹ ਸਾਰੀ ਦੀ ਸਾਰੀ ਜ਼ਿੰਮੇਵਾਰੀ ਬਣਾਉਣ ਦਾ, ਜਿੰਨੇ ਇੱਥੇ ਰੇਲਵੇ ਸਟੇਸ਼ਨ ਬਣਨਗੇ, ਜੋ ਕੁਛ ਇੱਥੇ ਬਣੂਗਾ, ਉਹ ਟੋਟਲ ਜਿੰਨੇ ਦੀ ਜ਼ਮੀਨ ਹੋਏਗੀ, ਪ੍ਰੋਜੈਕਟ ਸਾਰਾ ਪੈਸਾ ਹੈ ਜਿਹੜਾ ਉਹ ਸੈਂਟਰ ਗਵਰਨਮੈਂਟ ਨਰਿੰਦਰ ਮੋਦੀ ਦੀ ਸਰਕਾਰ, ਰੇਲਵੇ ਮਹਿਕਮਾ ਇੱਥੇ ਪੈਸਾ ਖਰਚ ਕਰੇਗਾ। ਤੁਸੀਂ ਹੋਰ ਇੱਕ ਮਹੀਨੇ ਦੇ ਅੰਦਰ, ਦੋ ਮਹੀਨੇ ਦੇ ਦੇਖੋਗੇ, ਦੋ ਆਪਣੀਆਂ ਵੱਡੀਆਂ ਲਾਈਨਾਂ ਹੋਰ ਨੇ, ਜਿਹੜੀ ਪੱਟੀ ਤੋਂ ਜਿਹੜੀ ਆਪਣਾ ਇਹ ਉਧਰ ਬਹੁਤ ਸਾਨੂੰ ਲੋੜ ਆ ਉਹਦੀ ਫਿਰੋਜ਼ਪੁਰ ਦੀ, ਫਿਰੋਜ਼ਪੁਰ ਤੇ ਪੱਟੀ ਨੂੰ ਇਹ ਜੋੜਨ ਦਾ ਬਹੁਤ ਲੰਬਾ ਪ੍ਰੋਜੈਕਟ ਆ, ਉਹਨੂੰ ਵੀ ਤੁਸੀਂ ਦੋ ਮਹੀਨੇ ਬਾਅਦ ਦੇਖੋਗੇ ਜ਼ਮੀਨ ਤੇ ਉਹਦਾ ਕੰਮ ਵੀ ਸ਼ੁਰੂ ਹੋਊਗਾ।
ਜੀ। ਹੂੰ
ਤੀਜਾ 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 ਜਿਹੜਾ ਆਪਣਾ ਬੜਾ ਵੱਡਾ ਇੱਕ ਹੋਰ ਜਿਹੜਾ ਤਲਵੰਡੀ ਸਾਬੋ ਨੂੰ ਆਪਣਾ ਤਖਤ ਸਾਹਿਬ ਨੇ, ਬਾਕੀ ਤਖਤਾਂ ਨੂੰ ਸਭ ਜਗ੍ਹਾ ਜੁੜੀ ਹੈ, ਰਾਮਾ ਮੰਡੀ ਤੋਂ ਤਖਤ ਸਾਹਿਬ ਦੀ, ਉਹਦੀ ਵੀ ਤੁਸੀਂ ਬੜੀ ਛੇਤੀ ਉਹਨੂੰ ਵੀ ਜੁੜਿਆ ਤੁਸੀਂ ਦੇਖੋਗੇ।
ਠੀਕ ਹੈ।
ਮੈਂ ਬੜਾ ਲੱਗਿਆ ਹੋਇਆ।
ਹੂੰ
ਹੋਰ ਇਹ ਤਾਂ ਛੋਟੀ ਹੈ, ਤਕਰੀਬਨ ਸੱਤ ਸੌ ਕਰੋੜ ਦੇ ਜਿਹੜੇ ਅੰਡਰ ਬ੍ਰਿਜ ਨੇ, ਬ੍ਰਿਜ ਨੇ, ਉਹਨਾਂ ਦੇ ਉੱਤੇ ਕੰਮ ਚੱਲ ਰਿਹਾ ਹੈ, ਕਿਉਂਕਿ ਬਣੇ ਨੂੰ ਅੱਠ ਨੌ ਮਹੀਨੇ ਬਣੇ ਨੂੰ ਮੈਨੂੰ ਮਿਨਿਸਟਰ ਹੋਏ ਆ, ਜੋ ਸਾਰੇ ਪ੍ਰੋਜੈਕਟਾਂ ਨੂੰ ਸੈਂਕਸ਼ਨ ਲੈਂਦੇ ਆ ਨੂੰ ਗਰਾਊਂਡ ਤੇ ਲਿਆਉਣ ਨੂੰ, ਉਹ ਹੁਣ ਜਿਹੜਾ ਟਾਈਮ ਆ ਉਹ ਆ ਗਿਆ।
ਜੀ।
ਤੇ ਬੀਜੇਪੀ ਬੀਜੇਪੀ ਦੀ ਸਰਕਾਰ ਰੇਲਵੇ ਵੱਲੋਂ ਹਰ ਪ੍ਰੋਜੈਕਟ ਆ ਜਿਹੜਾ, ਦੇਖੋ ਪੰਜ ਪੰਜ ਸੌ ਕਰੋੜ ਦੇ ਤਾਂ ਰੇਲਵੇ ਸਟੇਸ਼ਨ ਜਿਹੜਾ ਆ ਬਣ ਰਿਹਾ ਲੁਧਿਆਣੇ ਦਾ ਦੇਖਣ ਵਾਲਾ।
ਜੀ ਜੀ
ਤੇ ਮੈਂ ਹੋਰ ਤੁਹਾਨੂੰ ਦੱਸਦਾ, ਇੰਨੇ ਦਾ ਹੀ ਕੁਝ ਦਿਨਾਂ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਹੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਰੇਲਵੇ ਸਟੇਸ਼ਨ ਆ ਜਿਹੜਾ ਪਵਿੱਤਰ ਧਰਤੀ ਦਾ, ਉਹਨੂੰ ਵੀ ਵਰਲਡ ਲੈਵਲ ਦਾ ਬਣਨ ਲਈ ਉਹਦਾ ਵੀ ਜਿਹੜਾ ਭਾਅ ਤਕਰੀਬਨ ਸਾਰਾ ਕੁਝ ਨਕਸ਼ੇ 'ਚ ਇੱਕ ਅੱਧੀ ਚੀਜ਼ ਅਸੀਂ ਹੋਰ ਐਡ ਕਰ ਰਹੇ ਹਾਂ ਉਹਦੇ ਕਰਕੇ।
ਬਿਲਕੁਲ ਬਿੱਟੂ, ਜਿਵੇਂ ਤੁਸੀਂ ਅਲੱਗ-ਅਲੱਗ ਪ੍ਰੋਜੈਕਟ ਦਾ ਜ਼ਿਕਰ ਕਰ ਰਹੇ ਹੋ, ਉੱਥੇ ਜੇਕਰ ਰਾਜਪੁਰਾ ਪ੍ਰੋਜੈਕਟ ਦੀ ਗੱਲ ਕੀਤੀ ਜਾਵੇ ਤੇ ਇਸ ਦੇ ਵਿੱਚ ਕੀ ਇਹ ਮੰਨਿਆ ਜਾਵੇ ਕਿ ਆ ਦੋ ਸਾਲ ਦੀ ਡੈਡਲਾਈਨ ਹੋਏਗੀ ਇਸ ਪ੍ਰੋਜੈਕਟ ਦੀ, ਦੋ ਸਾਲ ਦੇ ਵਿੱਚ ਮੁਕੰਮਲ ਹੋਵੇਗਾ? ਆ ਤਾਂ ਕਿਉਂਕਿ ਇੱਕ ਪੂਰੀ ਪ੍ਰਕਿਰਿਆ ਹੁੰਦੀ ਹੈ, ਫਿਰ ਜ਼ਮੀਨ ਵੀ ਐਕਵਾਇਰ ਹੁੰਦੀ ਹੈ, ਕਿ ਮੰਨਿਆ ਜਾ ਸਕਦਾ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਉਹ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ?
ਦੇਖੋ, ਅਸੀਂ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਛੱਡਣੀ, ਜਿੰਨਾ ਰੇਟ ਚਾਹੀਦਾ ਉਨਾ ਅਸੀਂ ਰੱਖਿਆ, ਵੱਧ ਤੋਂ ਵੱਧ ਪੈਸੇ। ਮੈਂ ਇੱਕ ਤੁਹਾਡੇ ਵੱਲੋਂ ਦੋ ਸਾਲ 'ਚ ਸਹਿਯੋਗ ਮੰਗਦਾ ਵੀ ਇਹਨੂੰ ਪੂਰਾ ਦੋ ਸਾਲ 'ਚ ਕਰ ਲਾਂਗੇ।
ਹੂੰ
ਮੈਨੂੰ ਸਹਿਯੋਗ ਸਾਰੀਆਂ ਪਾਰਟੀਆਂ ਦਾ ਪੰਜਾਬ ਲਈ, ਕਿਉਂਕਿ ਬਹੁਤ ਚਿਰ ਦਾ ਅੱਗੇ ਕਹਿੰਦਾ ਸੀ ਬਹੁਤ ਵੱਡਾ ਮਾਫੀਆ ਹੈ, ਉਹਨੂੰ ਰੋਕ ਕੇ ਰੱਖਿਆ ਹੋਇਆ। ਉਹ ਬਹੁਤ ਵੱਡਾ ਪ੍ਰੈਸ਼ਰ ਪੈਂਦਾ ਸੀ ਵੀ ਜਿਹੜੀ ਫਿਰੋਜ਼ਪੁਰ ਤੋਂ ਸਿੱਧੀਆਂ ਚੰਡੀਗੜ੍ਹ ਨੂੰ ਬੱਸਾਂ ਆਉਂਦੀਆਂ, ਬਹੁਤ ਉਹਦੇ ਉਹਦੇ ਉੱਤੇ ਕਿਰਾਏ ਲੱਗਦੇ ਸੀ, ਇਸ ਕਰਕੇ ਇਹ ਮਾਫੀਆ ਨੇ ਰੋਕ ਕੇ ਰੱਖਿਆ। ਬੜੀਆਂ ਵੱਡੀਆਂ ਘਟਨਾਵਾਂ ਸੀ ਇਹਦੇ ਵਿੱਚ ਜਿਹੜੀਆਂ ਦੋ।
ਜੀ
ਪਰ ਮੈਨੂੰ ਹੁਣ ਪੰਜਾਬ ਸਰਕਾਰ ਦਾ ਇਹਦੇ ਵਿੱਚ ਜਦੋਂ ਜ਼ਮੀਨ ਐਕਵਾਇਰ ਕਰਨੀ ਸ਼ੁਰੂ ਹੋ ਜਾਏਗੀ, ਕੁਛ ਮਤਲਬ ਗਰਾਊਂਡ ਤੇ ਕੰਮ ਅੱਧਾ ਤਾਂ ਸ਼ੁਰੂ ਹੋ ਚੁੱਕਿਆ ਹੈ, ਪਰ ਮੈਨੂੰ ਹੁਣ ਇਹ 'ਚ ਸਾਰੀਆਂ ਪਾਰਟੀਆਂ, ਮੈਂ ਸਾਡੇ ਮਹਾਰਾਣੀ ਪ੍ਰਨੀਤ ਕੌਰ ਜੀ ਨੇ ਪਟਿਆਲੇ ਤੋਂ ਇੱਧਰੋਂ, ਇੱਧਰ ਸਾਡੇ ਧਰਮਵੀਰ ਗਾਂਧੀ ਜੀ ਨੇ, ਇੱਧਰ ਸਾਡੀ ਆਮ ਆਦਮੀ ਪਾਰਟੀ ਆ, ਅਕਾਲੀ ਦਲ ਆ, ਸਾਰੇ ਸਹਿਯੋਗ ਦੇ ਦੇਣ ਤੇ ਮੈਂ ਇਹਨੂੰ ਜਿਹੜਾ ਸਿਰੇ ਆ ਪ੍ਰਮਾਤਮਾ ਦੀ ਮਿਹਰ ਨਾਲ ਦੋ ਸਾਲ 'ਚ ਸਾਰੇ ਪ੍ਰੋਜੈਕਟ ਸਿਰੇ ਲਾ ਦਈਏ।
ਠੀਕ ਹੈ। ਹੂੰ ਹੂੰ ਜੀ ਆ ਬਿੱਟੂ ਜੀ, ਮਾਲਵਾ ਖੇਤਰ ਦੇ ਲੋਕ ਤੁਹਾਨੂੰ ਬਹੁਤ ਹੁਣ ਧਿਆਨ ਦੇ ਨਾਲ ਸੁਣ ਰਹੇ ਹੋਣਗੇ news eighteen punjab ਤੇ, ਗੰਗਾ ਨਗਰ ਦੇ ਲੋਕ ਵੀ ਬਹੁਤ ਧਿਆਨ ਦੇ ਨਾਲ ਸੁਣ ਰਹੇ ਹੋਣਗੇ, ਕਿਉਂਕਿ ਇਸ ਦੇ ਕਾਰਨ ਖਾਸ ਤੌਰ ਤੇ ਮਾਲਵਾ ਖੇਤਰ ਦੇ ਲੋਕਾਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ।
ਸਹਿਯੋਗ ਦੀ ਲੋੜ ਆ ਬਸ।
ਤਾਂ ਖਾਸ ਤੌਰ ਤੇ ਮਾਲਵਾ ਖੇਤਰ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਨਿਊਜ਼ news eighteen punjab ਦੇ ਜ਼ਰੀਏ?
ਤੇਜਾ ਜੀ, ਜਿਵੇਂ ਮੈਂ ਤੁਹਾਡੇ ਚਿਹਰੇ ਤੇ ਮੁਸਕਰਾਹਟ ਦੇਖ ਰਿਹਾ ਇਸ ਵੇਲੇ, ਮੈਂ ਚੈਨਲ ਵੀ ਦੇਖ ਰਿਹਾ ਨਾਲ ਦੀ ਨਾਲ ਮੈਂ ਬੈਠਾ, ਉਹੀ ਮੁਸਕਰਾਹਟ
ਹੂੰ ਨਹੀਂ ਬਿਲਕੁਲ, ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਆਮ ਜਨਤਾ ਦੀ ਕੋਈ ਵੱਡੀ ਲੰਬੀ ਮੰਗ ਹੈ, ਕੋਈ ਡਿਮਾਂਡ ਹੈ, ਪੂਰੀ ਹੁੰਦੀ ਹੈ, ਤੇ ਫਿਰ ਸਾਡੇ ਵਾਸਤੇ ਵੀ ਖੁਸ਼ੀ ਦਾ ਮੌਕਾ ਹੁੰਦਾ ਹੈ ਉਹ।
ਮੈਂ ਉਹੀ ਕਹਿਣਾ ਵੀ ਜੇ ਮੈਂ ਰੇਲ ਮਿਨਿਸਟਰ ਬਣਿਆ ਏ ਪੰਜਾਬ ਦਾ, ਜੇ ਮੈਂ ਇੱਥੇ ਦਾ ਨਹੀਂ ਕਰ ਸਕੂੰ, ਮਾਲਵੇ ਦਾ ਏ ਮੈਂ ਆਪ ਵੀ, ਤੇ ਮਾਲਵੇ ਦੀ ਧਰਤੀ ਦੇ ਲਈ, ਮਾਲਵੇ ਦੇ ਲੋਕਾਂ ਲਈ, ਗੰਗਾ ਨਗਰ ਉਹ ਸਾਰਾ ਆਪਣਾ ਹੀ ਏਰੀਆ ਬੈਠਾ ਆ।
ਹੂੰ ਜੀ
ਕਈ ਵਾਰ ਮੈਂ ਉਹ ਪਾਣੀ ਦੀ ਗੱਲ 'ਚ ਪੈਣਾ ਨਹੀਂ ਚਾਹੁੰਦਾ, ਉਹ ਜਿਹੜੇ ਆ ਰਾਜਸਥਾਨ ਦੇ ਜਿਹੜੇ ਆ ਜ਼ਿਲ੍ਹੇ ਨੇ ਨਾ, ਇਹ ਸਾਰਾ ਤਾਂ ਆਪਣਾ ਪੰਜਾਬ ਹੀ ਆ ਰਾਜਸਥਾਨ ਜਿਹੜਾ, ਇਹ ਵੀ ਆਪਣੇ ਭਰਾ ਭਾਈ ਆ, ਸਭ ਨੂੰ ਜੋੜਨ ਦਾ ਮੇਰਾ ਸੁਪਨਾ ਹੀ ਇਹ ਸੀ ਜਿੱਦਣ ਮੈਂ ਬਣਿਆ ਸੀ।
ਹੂੰ ਹੂੰ ਬਿਲਕੁਲ। ਹੂੰ
ਆਖਰ ਮੈਨੂੰ ਰੇਲਵੇ ਮਹਿਕਮਾ ਜੀ ਮਿਲਿਆ, ਸਭ ਤੋਂ ਵੱਡਾ ਮਹਿਕਮਾ ਜੀ ਇਹ ਇਨਫਰਾਸਟ੍ਰਕਚਰ ਦਾ, ਤੇ ਇਹਦੇ ਇਹਦੇ ਵਿੱਚ ਹੁਣ ਜੇ ਇੱਥੇ ਇਹ ਟਰੈਕ ਬਣਨਗੇ, ਇਹਨਾਂ ਦੇ ਨਾਲ ਲੋਕਾਂ ਨੂੰ ਤਾਂ ਕਰੋੜਾਂ ਫਾਇਦਾ ਅੱਗੇ, ਕਿਉਂਕਿ ਹੁਣ ਟ੍ਰੇਨਾਂ ਬੜੀਆਂ ਫਾਸਟ ਟ੍ਰੇਨਾਂ ਚੱਲ ਪਈਆਂ, ਬੜੀਆਂ ਸੁਵਿਧਾ ਵਾਲੀਆਂ ਟ੍ਰੇਨਾਂ ਚੱਲ ਪਈਆਂ।
ਜੀ। ਹੂੰ
ਅੱਗੇ ਵਾਲੀਆਂ ਤਾਂ ਟ੍ਰੇਨਾਂ ਹੈ ਨਹੀਂ ਕਿ ਇੱਕ ਸੌ ਸੱਠ ਕਿਲੋਮੀਟਰ ਦੀ ਸਪੀਡ ਤੇ ਟ੍ਰੇਨ ਚੱਲਦੀ ਆ।
ਬਿਲਕੁਲ।
ਇੱਕ ਸੌ ਤੀਹ ਤੇ ਇੱਕ ਸੌ ਤੀਹ ਤੇ ਆਪਣੀ ਜਿਹੜੀ ਅੰਮ੍ਰਿਤਸਰ ਅੰਬਾਲਾ ਅੰਬਾਲਾ ਤੱਕ ਸਟ੍ਰੈਚ ਆ, ਮੈਂ ਗੱਲ ਕਰਦਾ, ਇਹ ਇੱਕ ਸੌ ਤੀਹ ਕਿਲੋਮੀਟਰ ਦਾ ਸਪੀਡ ਤੇ ਸਟ੍ਰੈਚ ਤੇ ਟ੍ਰੇਨ ਚੱਲਦੀ ਹੈ।
ਹੂੰ
ਮੈਂ ਕੱਲ੍ਹ ਹੀ ਟ੍ਰੇਨ 'ਚ ਬੈਠਾ ਆ ਰਿਹਾ ਸੀ।
ਜੀ।
ਤੇ ਇਹਦੇ ਨਾਲ ਤੁਸੀਂ ਇਹ ਅੰਦਾਜ਼ਾ ਲਾਓ ਵੀ ਆਹ ਦੋ ਸੌ ਕਰੋੜ ਦੀ ਜਿਹੜਾ ਤੁਸੀਂ ਦੇ ਰਹੇ ਹੋ ਨੰਬਰ, ਤਕਰੀਬਨ ਇਹ ਸਾਰੇ ਪ੍ਰੋਜੈਕਟਾਂ ਤੇ ਮੈਂ ਤੁਹਾਨੂੰ ਦੱਸਦਾ ਪੰਦਰਾਂ ਸੌ ਕਰੋੜ ਤੋਂ ਉੱਤੇ ਖਰਚ ਹੋਊਗਾ।
ਹੂੰ ਠੀਕ ਹੈ।
ਉਹ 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 ਜਿਹੜਾ ਪੈਸਾ ਹੈ, ਜਿਹੜੇ ਮਿਸਤਰੀ ਕੰਮ ਕਰਨਗੇ, ਮਕੈਨਿਕ ਕੰਮ ਕਰਨਗੇ, ਇੰਜੀਨੀਅਰ ਕੰਮ ਕਰਨਗੇ, ਸੀਮੈਂਟ, ਮਿੱਟੀ, ਰੇਤਾ, ਬਜਰੀ, ਕਿੰਨਾ ਇਨਫਰਾਸਟ੍ਰਕਚਰ ਦਾ ਜਿਹੜਾ ਪੈਸਾ ਹੈ ਉਹ ਆਪਣੇ ਲੋਕਾਂ ਦੇ ਜੇਬਾਂ 'ਚ ਜਾਊਗਾ।
ਹੂੰ
ਟਰੱਕਾਂ ਵਾਲੇ ਟਰੱਕਾਂ ਦਾ ਕੰਮ ਕਰਨਗੇ, ਕਿੰਨਾ ਬੂਮ ਆਊਗਾ, ਤੁਸੀਂ ਇਹ ਦੇਖੋ ਇਹਦੇ ਨਾਲ।
ਬਿਲਕੁਲ ਜੀ। ਹਾਂ, ਠੀਕ ਹੈ ਬਿੱਟੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ।
ਇਹ ਸਾਰੀਆਂ ਚੀਜ਼ਾਂ।
ਤੁਸੀਂ ਵੀ ਖੁਸ਼ਖਬਰੀ ਜਿਹੜੀ ਕਿ ਖਾਸ ਤੌਰ ਤੇ ਮਾਲਵਾ ਖੇਤਰ ਦੇ ਲੋਕਾਂ ਦੇ ਨਾਲ ਸਾਂਝੀ ਕੀਤੀ ਹੈ। ਆ ਤਾਂ ਵੱਡੀ ਖਬਰ ਹੈ ਕਿ ਰਾਜਪੁਰਾ ਤੋਂ ਚੰਡੀਗੜ੍ਹ ਟ੍ਰੇਨ ਦੌੜਦੀ ਹੋਈ ਆਉਣ ਵਾਲੇ ਸਮੇਂ ਦੇ ਵਿੱਚ ਨਜ਼ਰ ਆਵੇਗੀ। ਆ ਕੇਂਦਰੀ ਰੇਲਵੇ ਰਾਜ ਮੰਤਰੀ ਰਵਨੀਤ ਬਿੱਟੂ ਦੇ ਵੱਲੋਂ news18 punjab ਤੇ ਵੀ ਵੱਡਾ ਬਿਆਨ ਦਿੱਤਾ ਗਿਆ, ਵੱਡਾ ਦਾਅਵਾ ਕੀਤਾ ਗਿਆ, ਇਸ ਗੱਲ ਦਾ ਭਰੋਸਾ ਦਿੱਤਾ ਗਿਆ ਕਿ ਉਹਨਾਂ ਦੀ ਇਹ ਕੋਸ਼ਿਸ਼ ਹੋਵੇਗੀ ਕਿ ਦੋ ਸਾਲ ਦੇ ਵਿੱਚ ਪੂਰਾ ਪ੍ਰੋਜੈਕਟ ਮੁਕੰਮਲ ਹੋ ਜਾਵੇ ਤਾਂ ਰਾਜਪੁਰਾ ਤੋਂ ਸਿੱਧੀ, ਮਾਲਵਾ ਖੇਤਰ ਤੋਂ ਸਿੱਧੀ ਮੋਹਾਲੀ ਚੰਡੀਗੜ੍ਹ ਦੇ ਨਾਲ ਕਨੈਕਟੀਵਿਟੀ ਹੋ ਜਾਵੇ। ਉੱਥੇ ਹੀ ਰਵਨੀਤ ਬਿੱਟੂ ਦੇ ਵੱਲੋਂ ਪੰਜਾਬ ਦੀਆਂ ਵੱਖ-ਵੱਖ ਸਿਆਸੀ ਪਾਰਟੀਆਂ ਤੋਂ ਵੀ ਸਹਿਯੋਗ ਮੰਗਿਆ ਗਿਆ ਕਿ ਇਸ ਰੇਲਵੇ ਪ੍ਰੋਜੈਕਟ ਨੂੰ ਪੂਰਾ ਕਰਨ ਦੇ ਵਿੱਚ ਵੱਖ-ਵੱਖ ਸਾਰੀਆਂ ਸਿਆਸੀ ਧਿਰਾਂ ਸਹਿਯੋਗ ਦੇਣ, ਕਿਉਂਕਿ ਲੰਬੇ ਸਮੇਂ ਤੋਂ ਮਾਲਵਾ ਖੇਤਰ ਦੇ ਲੋਕਾਂ ਦੀ ਡਿਮਾਂਡ ਸੀ, ਮੰਗ ਸੀ। ਕਈ ਵਾਰ ਪਟਿਆਲਾ ਤੋਂ ਜੋ ਸੰਸਦ ਮੈਂਬਰ ਪਹਿਲਾਂ ਵੀ ਰਹੇ, ਹੁਣ ਵਾਲੇ ਵੀ ਜੋ ਡਾਕਟਰ ਧਰਮਵੀਰ ਗਾਂਧੀ, ਉਹਨਾਂ ਵੱਲੋਂ ਵੀ ਕਈ ਵਾਰ ਮੰਗ ਰੱਖੀ ਗਈ। ਹਾਲਾਂਕਿ ਮੰਗਾਂ ਰੱਖੀਆਂ ਵੀ ਗਈਆਂ, ਭਰੋਸਾ ਵੀ ਦਿੱਤਾ ਗਿਆ, ਪਰ ਹੁਣ ਆਖਰਕਾਰ ਇਸ ਪ੍ਰੋਜੈਕਟ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ। ਪ੍ਰੋਜੈਕਟ ਦੇ ਲਈ ਦੋ ਸੌ ਦੋ ਦਸ਼ਮਲਵ ਨੜਿਨਵੇਂ ਕਰੋੜ ਦਾ ਬਜਟ ਜਾਰੀ ਕੀਤਾ ਗਿਆ ਤੇ ਰਵਨੀਤ ਬਿੱਟੂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਜੇਕਰ ਇਸ ਤੋਂ ਵੱਧ ਵੀ ਪੈਸੇ ਦੀ ਲੋੜ ਪਵੇਗੀ, ਜੋ ਵੀ ਪ੍ਰੋਜੈਕਟ ਦੇ ਵਿੱਚ ਖਰਚਾ ਹੋਵੇਗਾ, ਕੇਂਦਰ ਸਰਕਾਰ ਦੇ ਵੱਲੋਂ ਸਮੇਂ-ਸਮੇਂ ਤੇ ਉਸ ਨੂੰ ਲੈ ਕੇ ਬਜਟ ਜਾਰੀ ਕੀਤਾ ਜਾਵੇਗਾ।